ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਾ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਤੀ, ਕਿਸੇ ਮਿੱਤਰ ਦੋਸਤਾਂ ਦੇ ਜੋ ਪਰਚਾ ਦਰਜ ਉਹਦੇ ਵਿੱਚ ਕਿਵੇਂ ਕੋਰਟ ਨੇ ਦੁਬਾਰੇ ਸੰਮਣ ਕਰਕੇ ਸਜ਼ਾ ਦੇ ਕਿਨਾਰੇ ਲੱਗ ਗਿਆ ਕੇਸ ਦੁਬਾਰੇ। ਉਹ ਕਈ ਭਰਾਵਾਂ ਦੇ ਉਹਦੇ ਵਿੱਚ ਫੋਨ ਆਏ ਵੀ ਯਾਰ ਨਹੀਂ ਆਏ, ਹਰੇਕ ਨਾਲ ਧੋਖਾ ਨਹੀਂ ਹੁੰਦਾ ਜਾਂ ਮਿੱਤਰ ਦੋਸਤ ਐ ਨਹੀਂ ਹੁੰਦੇ। ਪਰ ਮੈਂ ਉਹਨਾਂ ਦੀ ਗੱਲ ਤੇ ਵੀ ਕਹਿਣਾ, ਮੈਂ ਹਰ ਇੱਕ ਗੱਲ 'ਚ ਆਪਾਂ ਕਹਿਣਾ ਮਿੱਤਰ ਦੋਸਤ ਮਾੜੇ ਨਹੀਂ ਹੁੰਦੇ ਜਾਂ ਹਰ ਇੱਕ ਮਿੱਤਰ ਮਿੱਤਰ ਨੂੰ ਫਸਾਉਣ ਵਾਲਾ ਨਹੀਂ ਹੁੰਦਾ। ਤੁਹਾਨੂੰ ਇੱਕ ਵਾਰ ਦੀ ਗੱਲ ਸੁਣਾਉਣਾ, ਦੋ ਮਿੱਤਰ ਹੁੰਦੇ ਨੇ, ਚੈਨ ਮਤਲਬ ਸਰਕਲ ਹੁੰਦਾ, ਸਰਕਲ ਬਹੁਤ ਬੜਾ ਹੁੰਦਾ, ਅਲੱਗ-ਅਲੱਗ ਪਿੰਡਾਂ ਦਾ ਮਿੱਤਰਚਾਰੀ ਬਣ ਜਾਂਦੀ ਆ। ਦੋ ਮਿੱਤਰ ਹੁੰਦੇ ਨੇ, ਪੈਗ ਸੈਗ ਦੇ ਸ਼ੌਕੀਨ ਹੁੰਦੇ ਨੇ। ਜਦ ਦਾਰੂ ਪੀਂਦੇ ਨੇ, ਕਿਉਂਕਿ ਦਾਰੂ ਬਹੁਤ ਗੇਰ ਬਹੁਤ ਛੋਟੀ ਗੱਲ ਤੋਂ ਲੜਾਈ ਕਰਵਾ ਦਿੰਦੀ ਆ। ਦਾਰੂ ਪੀਣ ਵਾਲੇ ਦਾ ਇੱਕ ਪੈਗ ਪਿੱਛੇ ਵੀ ਬਹੁਤ ਵੱਡਾ ਕੰਮ ਹੋ ਜਾਂਦਾ। ਉਹ ਸ਼ਾਮ ਨੂੰ ਘਰੋਂ ਨਿਕਲਦੇ ਨੇ ਦਾਰੂ ਪੀਣ, ਕਿਤੇ ਨਾ ਕਿਤੇ ਕੋਈ ਠਿਕਾਣਾ ਬਣਾਉਂਦੇ ਨੇ ਰੋਜ਼ ਪੀਣ ਦਾ, ਵੀ ਆਪਾਂ ਕਿੱਥੇ ਪੀਣੀ ਆ। ਇੱਕ ਦਿਨ ਉਹ ਆਪਦੇ ਪਿੰਡ ਤੋਂ 4-5 ਕਿਲੋਮੀਟਰ ਦੂਰ ਜਾਂਦੇ ਨੇ, ਪੈਟਰੋਲ ਪੰਪ ਆ, ਪੈਟਰੋਲ ਪੰਪ ਦੇ ਨਾਲ ਢਾਬਾ, ਉਹ ਢਾਬੇ ਤੇ ਬਹਿ ਕੇ ਦਾਰੂ ਪੀਣ ਲੱਗ ਜਾਂਦੇ ਨੇ। ਦਾਰੂ ਪੀਂਦੇ ਨੇ, ਢਾਬੇ ਵਾਲੇ ਨਾਲ ਉਹਨਾਂ ਦੀ ਪਹਿਲਾਂ ਵੀ ਮਾੜੀ ਮੋਟੀ ਜਾਣ ਪਛਾਣ ਹੁੰਦੀ ਆ। ਉਹ ਕਿਤੇ ਅੱਧੀਆ ਜਾਂ ਪਊਆ ਆਪਦਾ ਦਾਰੂ ਦਾ ਰੱਖ ਕੇ ਬਾਹਰ ਪਿਸ਼ਾਬ ਕਰਨ ਜਾਂ ਗੇੜਾ ਮਾਰਨ ਬਾਹਰ ਚਲੇ ਗਏ। ਉਹ ਮੁੜਦਿਆਂ ਨੂੰ ਉੱਥੋਂ ਉਹ ਅੱਧੀਆ ਪਊਆ ਚੋਰੀ ਹੋ ਗਿਆ। ਉਹ ਪੰਪ ਵਾਲੇ ਨੂੰ ਕਹਿੰਦੇ, ਉਹਨੂੰ ਢਾਬੇ ਵਾਲੇ ਨੂੰ ਕਹਿੰਦੇ ਨੇ ਵੀ ਸਾਡਾ ਉਰੇ ਅੱਧੀਆ ਪਿਆ ਤੀ ਯਾਰ, ਕਿੱਥੇ ਗਿਆ? ਉਹ ਕਹਿੰਦਾ ਮੈਨੂੰ ਨਹੀਂ ਪਤਾ। ਅੱਧੀਏ ਪਿੱਛੇ ਤੂੰ ਤੂੰ ਮੈਂ ਹੁੰਦੀ ਹੁੰਦੀ ਗੱਲ ਉਹਨਾਂ ਦੀ ਵੱਧ ਜਾਂਦੀ ਆ। ਚਲੋ, ਗੱਲ ਵਧਣ ਤੋਂ ਬਾਅਦ ਸਰਕਲ ਵਧੀਆ ਤੀ, ਪੰਜ ਸੱਤ ਮਿੱਤਰ ਤੇ ਹੋਰ ਤੇ ਨਾਲ ਉਹਨਾਂ ਦਾ ਵੀ ਬੈਠਣ ਨੂੰ ਇੱਕ ਅੱਡਾ ਬਣਿਆ ਹੋਇਆ ਤੀ। ਉਹ ਉੱਥੇ ਬੈਠੇ ਗੱਲਾਂ ਬਾਤਾਂ ਮਾਰਦੇ ਨੇ ਜਾਂ ਉਹ ਵੀ ਪੈਗ ਸੈਗ ਲਾ ਰਹੇ ਨੇ। ਉਹ ਕਿਵੇਂ ਨਾ ਕਿਵੇਂ ਉੱਥੋਂ 12-15 ਕਿਲੋਮੀਟਰ ਦੂਰ ਆਪਦੇ ਮਿੱਤਰਾਂ ਕੋਲੇ ਆ ਜਾਂਦੇ ਨੇ। ਉਹਨਾਂ ਨੂੰ ਆ ਕੇ ਦੱਸਦੇ ਨੇ ਵੀ ਯਾਰ ਐਂ ਤੈਂ ਕਰਕੇ ਸਾਨੂੰ ਢਾਬੇ ਵਾਲਿਆਂ ਨੇ ਕੁੱਟਿਆ ਮਾਰਿਆ, ਵੀ ਨਾਲੇ ਸਾਡੀ ਦਾਰੂ ਚੱਕ ਲਈ। ਚਲੋ, ਉਹ ਕਹਿੰਦੇ ਯਾਰ ਕੋਈ ਨਾ, ਕੀ ਆ ਪਊਆ ਅੱਧੀ ਆ, ਇੱਥੋਂ ਅਸੀਂ ਤੁਹਾਨੂੰ ਬੋਤਲ ਲੈ ਦਿੰਦੇ ਹਾਂ, ਕਾਹਨੂੰ ਆਪਾਂ ਚੱਕਰ 'ਚ ਪੈਣਾ। ਗੱਲ ਆ ਗਈ ਈਗੋ ਤੇ, ਵੀ ਸਾਡਾ ਏਰੀਆ, ਸਾਡੀ ਬੇਇੱਜ਼ਤੀ ਹੋ ਗਈ, ਆਪਾਂ ਨੇ ਜਾਣਾ।
ਚਲੋ ਜਦ ਬਾਰ-ਬਾਰ ਉਹ ਜਿੱਦ ਕਰਦੇ ਨੇ ਜਾਣ ਦੀ, ਕਹਿੰਦੇ ਚਲੋ ਵਗ ਚੱਲਦੇ ਆ। ਉੱਥੇ ਇਕੱਠੇ ਹੁੰਦੇ ਨੇ, ਇੱਕ ਦੋ ਮਿੱਤਰ ਪਿੰਡਾਂ ਚੋਂ ਚੱਕੇ ਜਾਂਦੇ ਨੇ, ਡੰਡੇ ਸੋਟੇ ਲੈ ਕੇ ਤੁਰ ਪੈਂਦੇ ਨੇ ਉਧਰ ਨੂੰ। ਤੁਰ ਜਾਂਦੇ ਨੇ, ਜਦ ਰਸਤੇ ਦੇ ਵਿੱਚ ਉਹਨਾਂ ਨੂੰ 2-2.5 ਕਿਲੋਮੀਟਰ ਪਿੱਛੇ ਗੱਡੀ ਚੋਂ ਲਾਹ ਦਿੰਦੇ ਨੇ ਵੀ ਤੁਸੀਂ ਉਰੇ ਉਤਰੋ, ਅਸੀਂ ਉੱਥੇ ਜਾ ਕੇ ਪਹਿਲਾਂ ਸਿਸਟਮ ਦੇਖਦੇ ਹਾਂ ਵੀ ਉੱਥੇ ਦਾ ਕੀ ਆ, ਵੀ ਜੇ ਉੱਥੇ ਜਿਵੇਂ ਗੱਲਬਾਤ ਹੋਈ ਤੁਹਾਨੂੰ ਅਸੀਂ ਬਾਅਦ 'ਚ ਫੋਨ ਕਰਾਂਗੇ, ਤੁਸੀਂ ਉੱਥੇ ਪਹੁੰਚ ਜਿਓ। ਚਲੋ ਪਿੱਛੇ ਉਤਰ ਗਏ, ਜਾਂਦੇ ਨੇ, ਲੜਨ ਦਾ ਮੂਡ ਕਿਸੇ ਦਾ ਨਹੀਂ ਹੁੰਦਾ। ਉਹ ਮੰਨ ਲਾ ਜਾ ਕੇ ਉੱਥੋਂ ਬੈਠੇ ਹੁੰਦੇ ਨੇ ਜਗ੍ਹਾ ਤੇ ਆਪਦੀ ਤੇ ਸਾਂਝੀ ਤੇ, ਉਹ ਜਾ ਕੇ ਢਾਬੇ ਵਾਲੇ ਨੂੰ ਕਹਿੰਦੇ ਨੇ, ਯਾਰ ਰੋਟੀ ਬਣਾ, ਰੋਟੀ ਖਾਈਏ। ਉਹ ਰੋਟੀ ਖਾਣ ਲੱਗ ਗਏ। ਜਿਹੜੇ ਬੰਦੇ ਲੜ ਕੇ ਗਏ, ਅੱਧੀਏ ਪਊਏ ਪਿੱਛੇ ਲੜਾਈ ਹੋਈ, ਉਹ ਕਿਸੇ ਜਗ੍ਹਾ ਤੋਂ ਕਿਰਪਾਨ ਲੈ ਲੈਂਦੇ ਨੇ। ਕਿਰਪਾਨ ਲੈ ਕੇ ਉੱਥੇ ਢਾਬੇ ਤੇ ਪਹੁੰਚ ਜਾਂਦੇ ਨੇ। ਸਾਰੇ ਬੈਠੇ ਢਾਬੇ ਤੇ ਰੋਟੀ ਖਾਂਦੇ ਨੇ। ਉਹਨਾਂ ਨੇ ਜਾ ਕੇ ਚਲਾਤੀ ਕਿਰਪਾਨ, ਜੋ ਉੱਥੇ ਪਤੀਲੇ ਪਏ ਤੇ ਉਹਨਾਂ ਦੇ ਦੇਗੇ ਭੰਨ ਤੇ ਮਾਰ ਮਾਰ ਕਿਰਪਾਨਾਂ। ਨਾਲ ਦੀ ਪੰਪ ਵਾਲੇ ਵੀ ਉਸ ਜਗ੍ਹਾ ਤੇ ਮੌਜੂਦ ਨੇ, ਉਹ ਢਾਬੇ ਵਾਲਿਆਂ ਦੇ ਨਾਲ ਉਹ ਲੱਗ ਜਾਂਦੇ ਨੇ। ਲੜਾਈ ਹੋਣ ਤੋਂ ਬਾਅਦ, ਐਸੇ ਤੂੰ ਤੂੰ ਮੈਂ ਹੋਣ ਤੋਂ ਬਾਅਦ ਉਹ ਲੜਾਈ ਪੰਪ ਵਾਲੀ ਸਾਈਡ ਚਲੀ ਜਾਂਦੀ ਆ। ਜਦ ਪੰਪ ਵਾਲੀ ਸਾਈਡ ਲੜਾਈ ਚਲੀ ਜਾਂਦੀ ਆ, ਪੰਪ ਵਾਲਾ ਇੱਕ ਵਿੱਚੋਂ ਕਹਿੰਦਾ, ਜਾ ਭੱਜ ਕੇ ਅੰਦਰੋਂ ਰਿਵਾਲਵਰ ਚੱਕ ਕੇ ਲਿਆ। ਉਹ ਜਦ ਦੂਜਿਆਂ ਨੂੰ ਹੋ ਜਾਂਦਾ ਵੀ ਉਹ ਰਿਵਾਲਵਰ ਚੱਕਣ ਗਿਆ, ਦੋ ਮੁੰਡੇ ਉਹਦੇ ਪਿੱਛੇ ਭੱਜ ਲੈਂਦੇ ਨੇ। ਜਦ ਪਿੱਛੇ ਭੱਜਦੇ, ਹਨੇਰੇ ਦੇ ਵਿੱਚ ਚਿੱਟਾ ਸੀਸਾ, ਉਹ ਸੀਸਾ ਕਿਸੇ ਨੂੰ ਦੀਂਹਦਾ ਨਹੀਂ। ਜਾ ਕੇ ਸੀਸੇ 'ਚ ਲੱਗਦੇ ਨੇ, ਸੀਸਾ ਫੁੱਟ ਜਾਂਦਾ। ਸੀਸਾ ਫੁੱਟ ਕੇ ਉਹ ਦਫ਼ਤਰ 'ਚ ਅੰਦਰ ਐਂਟਰ ਹੋ ਜਾਂਦੇ ਨੇ। ਇੱਕ ਮੁੰਡਾ ਜੋ ਭੱਜਣ ਲੱਗਦਾ, ਇੱਕ ਮੁੰਡਾ ਭੱਜ ਜਾਂਦਾ, ਪਿੱਛੋਂ ਛਲਾਂਗ ਮਾਰਦਾ ਤੇ ਪੱਟ ਤੇ ਛਲਾਂਗ ਲੱਗਦੀ ਆ, ਉਹ ਵੀ ਜ਼ਖਮੀ ਹੋ ਜਾਂਦਾ ਪੰਪ ਵਾਲਾ। ਚਲੋ ਉੱਥੋਂ ਸਾਰੇ ਤੂੰ ਤੂੰ ਮੈਂ ਹੁੰਦੀ ਹੁੰਦੀ ਤੁਰ ਗਏ, ਆਪੋ ਆਪਦੇ ਘਰਾਂ ਨੂੰ ਪਹੁੰਚ ਗਏ। ਜੋ ਪੰਪ ਦੇ ਮੁਲਾਜ਼ਮ ਨੇ, ਉਹਨਾਂ ਨੇ ਬਾਅਦ ਦੇ ਵਿੱਚ ਉੱਥੇ ਪੰਪ ਵੀ ਭੰਨਤਾ ਤੇ ਰਾਤ ਨੂੰ ਫੋਨ ਕਰਤਾ ਵੀ ਸਾਡੇ ਪੰਪ ਤੇ ਲੁੱਟ ਖੋਹ ਹੋ ਗਈ। ਲੁੱਟ ਖੋਹ ਹੋਣ ਤੋਂ ਬਾਅਦ ਸਾਰੇ ਜ਼ਿਲ੍ਹੇ ਦੇ ਵਿੱਚ ਹਲਚਲ ਮੱਚ ਗਈ। ਉਹ ਏਰੀਆ ਰਾਤ ਨੂੰ ਨਾਕੇ ਲੱਗ ਗਏ ਵੀ ਪੰਪ ਤੇ ਲੁੱਟ ਖੋਹ ਹੋ ਗਈ। ਜਦ ਸਵੇਰ ਨੂੰ ਪਤਾ ਲੱਗ ਗਿਆ ਵੀ ਬੰਦੇ ਕੌਣ ਨੇ, ਉਹ ਹੁਣ ਢਾਬੇ ਵਾਲੇ ਵੀ ਜਾਣੇ ਬੰਦੇ ਕੌਣ ਨੇ, ਉਹਨਾਂ ਨੇ ਪੁਲਿਸ ਨੂੰ ਦੱਸੇ ਫਲਾਨੇ ਪਿੰਡ ਵਾਲੇ ਨੇ। ਪੁਲਿਸ ਉਹਨਾਂ ਦੇ ਘਰ ਤੱਕ ਪਹੁੰਚ ਕਰਦੀ ਆ, ਉਹ ਆਪ ਘਰੋਂ ਬਾਹਰ ਆਉਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਦੇ ਭਰਾ ਨੂੰ ਪੁਲਿਸ ਚੱਕ ਲੈਂਦੀ ਆ।
ਜਦ ਭਰਾ ਨੂੰ ਪੁਲਿਸ ਚੱਕਦੀ ਆ, ਕਿਉਂਕਿ ਉਹ ਜਿਹੜੀ ਲੋਕਲ ਚੌਂਕੀ ਪੈਂਦੀ ਤੀ, ਜੋ ਉਹਦੇ ਵਿੱਚ ਮੌਕੇ 'ਤੇ ਥਾਣੇਦਾਰ ਲੱਗਿਆ ਹੋਇਆ ਸੀ ਏਐਸਆਈ, ਉਹ ਬਹੁਤ ਕੱਬੇ ਸੁਭਾਅ ਦਾ ਸੀ। ਉਹ ਕਿਸੇ ਦੀ ਨਹੀਂ ਤੀ ਸੁਣਦਾ, ਕਿਸੇ ਦੀ ਨਹੀਂ ਕਰਦਾ, ਕਿਉਂਕਿ ਸ਼ਾਇਦ ਖੰਨੇ ਥਾਣੇ ਦੇ ਵਿੱਚ ਵੀ ਉਹਦਾ ਕੋਈ ਬਹੁਤ ਵੱਡਾ ਕਿਸੇ ਵਧੀਆ ਗਾਂਧੀ ਗਰੁੱਪ ਦੇ ਬੰਦੇ ਨਾਲ ਵੀ ਖਾਸਾ ਕੱਪੜਿਆਂ ਪਿੱਛੇ ਡਿਸਪਿਊਟ ਪੈ ਗਿਆ ਸੀ, ਬਹੁਤ ਵਾਧਾ ਵਧਿਆ। ਉਹ ਜਦ ਨਾ ਸੁਣੇ, ਉਹਨੇ ਉਹ ਦੂਏ ਨੂੰ ਇੱਕ ਪੀਸੀਓ ਦੇ, ਉਹ ਜਿਹਾ ਮੁੰਡੇ ਜਿਹੜੇ ਚੱਕ ਲੈਂਦੇ ਨੇ, ਦੁਪਹਿਰ ਤੋਂ ਬਾਅਦ ਉਹਨੂੰ ਪੀਸੀਓ 'ਤੇ ਬਿਠਾ ਲੈਂਦੇ ਨੇ ਲਿਆ ਕੇ ਉੱਥੇ ਐਸਟੀਡੀ ਦੇ ਵਿੱਚ। ਐਸਟੀਡੀ ਦੇ ਵਿੱਚ ਉਹਦੇ ਭਰਾ ਨੂੰ ਜਾਂ ਉਹਦੇ ਦੋਸਤਾਂ ਨੂੰ ਵੀ ਯਾਰ ਮੈਂ ਇੱਥੇ ਬੈਠਾ ਢਾਬੇ 'ਤੇ, ਮੈਨੂੰ ਆ ਕੇ ਲੈ ਜਾਓ, ਠੀਕ ਆ, ਵੀ ਤੁਸੀਂ ਤਾਂ ਆਰਾਮ ਨਾਲ ਤੁਰ ਗਏ, ਮੈਨੂੰ ਪੁਲਿਸ ਤੰਗ ਕਰਦੀ ਆ ਪਿੱਛੇ, ਵੀ ਮੈਨੂੰ ਵੀ ਆਪਦੇ ਨਾਲ ਲੈ ਕੇ ਜਾਓ। ਹੁੰਦਾ ਪੁਲਿਸ ਦੇ ਕੋਲੇ, ਪੁਲਿਸ ਵਾਲੇ ਜਿਵੇਂ ਉਹਨੂੰ ਕਹਿੰਦੇ ਨੇ, ਉਹ ਆਪਣੇ ਫੋਨ ਲਾਈ ਜਾਂਦਾ। ਚਲੋ, ਤਿੰਨ ਬੰਦੇ ਉਹਨੂੰ ਮੋਟਰਸਾਈਕਲ 'ਤੇ ਲੈਣ ਤੁਰ ਪਏ ਵੀ ਆਪਾਂ ਜੱਕ ਨੂੰ ਲਿਆਉਣੇ ਆ। ਤੇ ਉਹ ਕਹਿੰਦਾ ਮੇਰੇ ਕੋਲ ਸਕੂਟਰ ਹੈਗਾ, ਉਹ 'ਚ ਤੇਲ ਨਹੀਂ ਹੈਗਾ, ਤੇਲ ਪਵਾ ਕੇ ਮੈਨੂੰ ਨਾਲ ਲੈ ਜਾਓ। ਜਦ ਮੰਨ ਲਓ ਨੇੜੇ ਲੱਗਦੇ ਨੇ ਢਾਬੇ ਦੇ ਲਿਜਾਣ ਵਾਲੇ ਬੰਦੇ, ਪਿੱਛੋਂ ਕੁਦਰਤੀ ਕਾਲ ਆ ਜਾਂਦੀ ਆ ਵੀ ਉਹ ਤਾਂ ਪੁਲਿਸ ਦੇ ਫੜਿਆ ਹੋਇਆ, ਉੱਥੇ ਨਾ ਕਿਤੇ ਵਗ ਜਾਓ। ਸਿਰਫ 100 ਕੁ ਮੀਟਰ ਦਾ ਫਾਸਲਾ ਰਹਿ ਜਾਂਦਾ ਕੋਲੇ ਜਾਣ ਤੋਂ, ਤੇ ਜਦ ਪਤਾ ਲੱਗਾ ਫੋਨ ਤੋਂ, ਉੱਥੋਂ ਹੀ ਉਹ ਮੋਟਰਸਾਈਕਲ ਘੁਮਾਉਂਦੇ ਨੇ, ਵਾਪਸ ਪਿੱਛੇ ਮੁੜ ਆਉਂਦੇ ਨੇ। ਤੜਕੇ ਨੂੰ ਪੁਲਿਸ ਜਿੱਥੇ ਦਫ਼ਤਰ ਤੀ ਉੱਥੇ ਰੇੜਾਂ ਮਾਰਨੀਆਂ, ਜਾਂ ਜਿਹੜੇ ਮੇਨ ਤੇ ਉਹਨਾਂ ਦੇ ਦੋ ਤਿੰਨ ਦੇ ਘਰੇ ਰੇੜਾਂ ਮਾਰਨੀਆਂ ਸ਼ੁਰੂ ਹੋ ਗਈਆਂ। ਸੱਚਾਈ ਪੁਲਿਸ ਨੂੰ ਵੀ ਵਿੱਚੋਂ ਪਤਾ ਲੱਗ ਗਈ ਵੀ ਲੁੱਟ ਖੋਹ ਵਾਲਾ ਮਸਲਾ ਤਾਂ ਕੋਈ ਹੈ ਨਹੀਂ, ਵੀ ਇਹ ਵੈਸੇ ਲੜਾਈ ਹੋਈ ਆ। ਪੰਪ ਵਾਲੇ 'ਚ ਇੱਕ ਪੰਪ ਵਾਲੇ ਬੰਦੇ 'ਚ ਖੂਬੀ ਦੇਖੀ ਉਹਨਾਂ ਦੀ, ਮੰਨ ਲਾ ਜਿਹੜੇ ਬੰਦੇ ਪੰਪ ਤੇ ਢਾਬੇ ਤੇ ਲੜਨ ਗਏ ਤੇ ਉਹਨਾਂ ਚੋਂ ਕਿਸੇ ਪੰਪ ਜਿਹੜਾ ਮਾਲਕ ਤੀ ਇੱਕ ਠੇਕੇਦਾਰ, ਉਹਦੀ ਇੱਕ ਬੰਦੇ ਨਾਲ ਨਹੀਂ ਤੀ ਬਣਦੀ। ਪੁਲਿਸ ਨੂੰ ਗੱਲਬਾਤ, ਪੁਲਿਸ ਨਾਲ ਚਲੋ ਵਿੱਚ ਬੰਦੇ ਪੈ ਗਏ, ਪੁਲਿਸ ਨਾਲ ਗੱਲਬਾਤ ਚੱਲ ਪਈ। ਜਦੋਂ ਗੱਲਬਾਤ ਚੱਲ ਪਈ, ਪੁਲਿਸ ਥਾਣੇਦਾਰ ਕਹਿੰਦਾ ਵੀ ਸਾਰੇ ਪੇਸ਼ ਹੋਣ। ਚਲੋ ਪਾਵਰਾਂ ਅਪਰੋਚਾਂ ਸਭ ਨੇ ਆਪੋ ਆਪਣੀਆਂ ਲੜਾਈਆਂ ਪੁਲਿਸ ਨਾਲ, ਪੇਸ਼ ਹੋਣ ਤੇ ਨੌਬਤ ਆ ਗਈ। ਜਿਹੜੇ ਬੰਦਿਆਂ ਪਿੱਛੇ ਲੜਾਈ ਹੋਈ, ਉਹ ਬੰਦਿਆਂ ਨੂੰ ਪੁਲਿਸ ਨੇ ਜਿੰਨਾ ਕੁ ਟੌਰਚਰ ਕਰਨਾ ਸੀ ਕੀਤਾ। ਪੰਪ ਦਾ ਮਾਲਕ ਵੀ ਤਕੜੀ ਪਾਰਟੀ ਤੀ, ਐਸਐਸਪੀ ਨਾਲ ਉਹਨਾਂ ਦੀ ਸਿੱਧੀ ਰਿਸ਼ਤੇਦਾਰੀ ਤੀ। ਉਹ ਕਹਿੰਦਾ ਵੀ ਮੈਂ ਇੱਕ ਸਹੀ ਗੱਲ ਪੁੱਛਣੀ ਆ ਵੀ ਤੁਸੀਂ ਪੰਪ ਤੇ ਜੋ ਪੰਪ ਵਾਲੇ ਮੇਰੇ ਮੁਲਾਜ਼ਮ ਕਹਿੰਦੇ ਨੇ ਗੱਲ ਹੋਈ ਆ, ਕਿਉਂਕਿ ਸਾਰੇ ਚੰਗੇ ਘਰਾਂ ਦੇ ਮੁੰਡੇ ਤੇ, ਕੋਈ ਮਾੜਾ ਤਾਂ ਵਿੱਚੋਂ ਹੈ ਨਹੀਂ ਤੀ। ਉਹਨੂੰ ਬੰਦੇ ਦੱਸਿਆ, ਉਹਨਾਂ ਨੇ ਦੱਸਿਆ ਵੀ ਦੇਖੋ ਲੜਾਈ ਸਾਡੀ ਹੋਈ ਆ, ਨਾ ਕਿਸੇ ਨੇ ਮਸ਼ੀਨ ਨੂੰ ਹੱਥ ਲਾ, ਹਾਂ ਸੀਸਾ ਜ਼ਰੂਰ ਫੁੱਟਿਆ, ਇਹ ਅਸੀਂ ਮੰਨਦੇ, ਉਹ ਹਨੇਰੇ 'ਚ ਸੀਸਾ ਦਿਖਿਆ ਨਹੀਂ। ਉਹ ਕਹਿੰਦਾ ਮੈਂ ਅੰਦਰੋਂ ਪਿਸਤੌਲ ਚੱਕ ਕੇ ਲਿਆਉਣਾ, ਮੁੰਡਾ ਉਹਦੇ ਪਿੱਛੇ ਭੱਜ ਲਿਆ, ਸੀਸੇ 'ਚ ਲੱਗ ਕੇ ਸੀਸਾ ਫੁੱਟ ਗਿਆ। ਪਰ ਇਹ 'ਚ ਜੋ ਮੇਨ ਤੇ ਇੰਟਰਸਟਿੰਗ ਗੱਲ ਆ, ਜੋ ਮੁੰਡੇ ਪਿੱਛੇ ਲੜਾਈ ਹੋਈ ਤੀ ਜਿਹਦੇ ਪਿੱਛੇ, ਉਹਦਾ ਦਾਦਾ ਤੀ ਮੌਕੇ ਤੇ।
ਪੁਲਿਸ ਨੂੰ ਪੈਸਾ ਲੱਗਣਾ, ਪੰਪ ਵਾਲੇ ਕਹਿੰਦੇ ਪੰਪ ਤੇ ਇਕੱਠੇ ਹੋ ਗਏ, ਪੰਪ ਤੇ ਇਕੱਠ ਰੱਖ ਲਿਆ। ਥਾਣੇਦਾਰ ਨੇ ਭੇਜਤਾ ਵੀ ਯਾਰ ਤੁਸੀਂ ਪੰਪ ਵਾਲਿਆਂ 'ਚ ਇਹਨਾਂ ਨਾਲ ਨਿਬੜਦੇ, ਪੰਪ ਤੇ ਵਗ ਜਾਓ। ਚਲੋ ਪੰਪ ਤੇ ਮਾਲਕ ਉਹ ਜਾ ਕੇ ਕਹਿੰਦੇ ਸਾਡਾ 60,000 ਰੁਪਏ ਦਾ ਨੁਕਸਾਨ ਹੋ ਗਿਆ, ਵੀ ਇਹ ਮੁੰਡਿਆਂ ਤੋਂ ਦਵਾਓ ਸਭ ਤੋਂ। ਉਹਦਾ ਦਾਦਾ ਉੱਥੇ ਕੀ ਬੋਲਿਆ, ਕਹਿੰਦਾ ਨੁਕਸਾਨ 60 ਦਾ ਹੋ ਗਿਆ, ਲੱਖ ਦਾ ਹੋ ਗਿਆ, 2 ਲੱਖ ਦਾ ਹੋ ਗਿਆ, ਪੈਸੇ ਮੈਂ ਦਊਂਗਾ। ਉਹ ਵਿੱਚ ਬੰਦੇ ਕਹਿੰਦੇ ਵੀ ਜਦੋਂ ਨਾਲ ਤੇ ਆਪੇ ਦੇਣਗੇ। ਉਹ ਕਹਿੰਦਾ ਦੇਖੋ ਮੈਨੂੰ ਸਭ ਤੋਂ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਚੰਗਾ ਕੀਤਾ ਮੇਰੇ ਪੋਤੇ ਨੇ ਲੜਿਆ ਇੱਥੇ ਜਾਂ ਮੁੰਡੇ ਬੁਲਾਏ, ਵੀ ਹਾਂ ਮੈਨੂੰ ਇੰਨੀ ਕੁ ਗੱਲ ਦਾ ਮਾਣ ਆ ਵੀ ਮੇਰੇ ਪੋਤੇ ਪਿੱਛੇ ਚਾਰ ਬੰਦੇ ਤਾਂ ਚੱਲ ਕੇ ਆਏ ਨੇ। ਉਹਨੇ ਰੁਪਈਆ ਰੁਪਈਆ ਜੋ ਪੰਪ ਵਾਲੇ ਨੇ ਮੰਗਿਆ, ਉਹਨੇ 19 ਰੁਪਈਏ ਰੱਖ ਤੇ, ਜੋ ਹੋਰ ਵੀ ਖਰਚਾ ਆਇਆ ਉਹਨੇ ਬਿਨਾਂ ਕਹੇ ਰੱਖ ਤੇ, ਠੀਕ ਆ। ਪਰ ਉਹ ਬੰਦਿਆਂ ਦਾ, ਬੰਦੇ ਵਧੀਆ ਤੇ ਵਰਤਣ ਵਾਲੇ ਦੇ, ਪਰ ਉਹਨਾਂ ਦੀ ਦਾਰੂ ਮਾੜੀ ਤੀ। ਦਾਰੂ ਬਹੁਤ ਗੇਰ ਬੰਦੇ ਦਾ ਫਿਊਚਰ ਖਰਾਬ ਕਰਦੇ, ਉਹਨੂੰ ਸਰਕਲ ਚੋਂ ਵੀ ਕੱਢਣ ਵਾਲੀ ਦਾਰੂ ਹੁੰਦੀ ਆ, ਉਹਦੇ ਨਾਲੋਂ ਮਿੱਤਰਚਾਰੀ ਜੋ ਬੰਦੇ ਟੁੱਟ ਜਾਂਦੀ ਆ। ਕੰਮ ਆ ਗਿਆ ਉੱਥੇ ਹੀ, ਉਹ ਕਹਿੰਦਾ ਇੱਕ ਨਾਲ ਲਾਗ ਡਾਟ ਤੀ ਵਿੱਚੋਂ ਬੰਦੇ ਦੀ। ਉਹ ਕਹਿੰਦੇ ਵੀ ਫਲਾਨੇ ਬੰਦੇ ਨੂੰ ਪੇਸ਼ ਕਰਾਓ, ਅਸੀਂ ਤਾਂ ਤਾਂ ਸਮਝੌਤੇ ਦੀ ਗੱਲ ਕਰਾਂਗੇ, ਨਹੀਂ ਅਸੀਂ ਪਰਚਾ ਕਰਾਵਾਂਗੇ। ਉਹ ਬੰਦਾ ਜੀ ਚੱਕ ਕੇ ਗੱਡੀ ਆਪਦਾ ਸ਼ਿਮਲੇ ਮਨਾਲੀ ਨਿਕਲ ਗਿਆ। ਉਹ ਫੋਨ ਵੀ ਨਾ ਚੱਕੇ, ਨਾ ਗੱਲਬਾਤ ਕਰੇ। ਚਲੋ ਵਿੱਚ ਮੋਹਤਬਰ ਬੰਦੇ, ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਪੈ ਗਈਆਂ, ਠੀਕ ਆ। ਇੱਕ ਅੱਜ MLA ਵੀ ਬਣਿਆ ਹੋਇਆ, ਉਹ ਵੀ ਉਸ ਸਮੇਂ ਵਿੱਚ ਬੈਠਾ, ਸਾਂਝੇ ਤੌਰ ਤੇ ਵਿੱਚ ਗਿਆ ਹੋਇਆ। ਸਾਰੀ ਜਦ ਗੱਲਬਾਤ ਨਿਬੇੜ ਕੇ ਅਫਸਰਾਂ ਦੇ ਵਿੱਚੋਂ ਫੋਨ ਕਰਾਇਆ ਤੇ ਉਹਨਾਂ ਦੇ ਕਹੇ ਤੇ ਸਮਝੌਤਾ ਹੋਇਆ। ਪਰ ਕਾਰਨ ਕੀ ਆ, ਆਪਾਂ ਮਿੱਤਰਚਾਰੀ ਮਾੜੀ ਨਹੀਂ ਕਹਿੰਦੇ। ਜੇ ਬੰਦੇ ਦਾ ਪਰਿਵਾਰ ਚੰਗਾ ਤੀ, ਉਹਦੇ ਦਾਦੇ ਨੇ ਇਹ ਗੱਲ ਦਾ ਮਾਣ ਕੀਤਾ, ਮੇਰੇ ਪਿੱਛੇ ਚਾਰ ਬੰਦੇ ਮੇਰੇ ਪੋਤੇ ਪਿੱਛੇ ਚੱਲ ਕੇ ਆਏ ਨੇ, ਉਹਨੇ ਖਰਚਾ ਵੀ ਕੀਤਾ, ਜੋ ਭੰਨ ਤੋੜ ਹੋਈ, ਜੋ ਵੀ ਖਰਚਾ ਹੋਇਆ, ਉਹਨੇ ਸਭ ਦਾ ਰੁਪਈਆ ਰੁਪਈਆ ਮੋੜਿਆ। ਮੈਂ ਉਹ ਗੱਲ 'ਚ ਇਹ ਨਹੀਂ ਕਿਹਾ ਤੀ ਵੀ ਉਹ ਬੰਦੇ, ਚਲੋ ਜਿਹਦੇ ਨਾਲ ਬਣੀ ਹੁੰਦੀ ਆ, ਉਹ ਜਿਹੜੀ ਲੁਧਿਆਣਾ ਕੇਸ ਮੈਂ ਦੱਸੀ ਦੀ ਗੱਲ, ਉਹ ਜਿਹਦੇ ਨਾਲ ਬਣੀ ਹੁੰਦੀ ਆ ਉਹਨੂੰ ਹੁੰਦਾ ਵੀ ਯਾਰ ਅਸੀਂ ਫਸ ਗਏ, ਉਹ ਨਿਕਲ ਗਿਆ। ਹਾਂ, ਜਿਹਦੇ ਨਾਲ ਚੰਗੀ ਬਣੀ ਹੋਊਗੀ ਉਹ ਚੰਗਾ ਵੀ ਦੱਸੂਗਾ। ਜੇ ਮੈਂ ਤੁਹਾਨੂੰ ਉਹ ਗੱਲ ਉਹਦੀ ਸੁਣਾਈ ਸਟੋਰੀ, ਤਾਂ ਮੈਂ ਤੁਹਾਨੂੰ ਆਹ ਬੰਦਿਆਂ ਦੀ ਵੀ ਸਟੋਰੀ ਦੱਸੀ ਆ ਵੀ ਉਹਦੇ ਪਿੱਛੇ ਲੜਨ ਵੀ ਗਏ ਤੇ ਸਾਥ ਵੀ ਸਭ ਨੇ ਦਿੱਤਾ। ਹੁਣ ਜਿਹੜੇ ਮਿੱਤਰ ਕਹਿਣ ਤੇ ਵੀ ਅੱਧੀ ਰਾਤ ਫੋਨ ਕਰੇ ਕੋਈ, ਅਸੀਂ ਨਾਲ ਆ, ਮੈਂ ਗੱਲਬਾਤ, ਮਿੱਤਰਚਾਰੇ 'ਚ ਸਾਰੇ ਨਾਲ ਆਉਂਦੇ ਨੇ, ਨਾਲ ਜਾਣਗੇ ਕੋਈ ਜਿਹਨੂੰ ਮਰਜ਼ੀ ਸੱਦੇ। ਪਰ ਜਿੰਨੀ ਕੁ ਸੱਚਾਈ ਆ, ਮੇਰੀ ਗੱਲ ਕਹਿਣ ਦੀ ਵੀ ਜਿਹੜਾ ਨਵਾਂ ਯੂਥ ਆ, ਉਹਨਾਂ ਦੇ ਦਿਮਾਗ 'ਚ ਗੱਲ ਪਾਉਣ ਦੀ ਹੁੰਦੀ ਆ ਵੀ ਹਰੇਕ ਪਿੱਛੇ ਅੱਜ ਦੇ ਸਮੇਂ 'ਚ ਹੀ ਮੂੰਹ ਚੱਕ ਕੇ ਨਾ ਤੁਰ ਪਿਓ। ਬਹੁਤ ਗੱਲਾਂ ਇਹੋ ਜਿਹੀਆਂ ਨੇ ਵੀ ਜ਼ਿੰਦਗੀ ਦਾ ਖਰਾਬ ਹੋ ਜਾਂਦੀ ਹੈ, ਕਿਉਂਕਿ ਉਮਰ ਦੇ ਹਿਸਾਬ ਨਾਲ ਹਰ ਇੱਕ ਗੱਲ ਤੋਂ ਆਪਾਂ ਸਿਆਣੇ ਹੁੰਦੇ ਹਾਂ। ਆਪਾਂ ਨੂੰ ਹਰ ਇੱਕ ਚੀਜ਼ ਦਾ ਸਮੇਂ ਦੇ ਹਿਸਾਬ ਨਾਲ ਪਤਾ ਲੱਗਦਾ, ਕਿਉਂਕਿ ਜਦ ਨੂੰ ਆਪਾਂ ਨੂੰ ਪਤਾ ਲੱਗਦਾ, ਜਦ ਬਹੁਤ ਗੱਲਾਂ ਦਾ, ਬਹੁਤ ਪਰਿਵਾਰਾਂ ਦਾ ਬੇੜਾ ਖੁੰਝ ਜਾਂਦਾ, ਪਰਿਵਾਰ ਖਰਾਬ ਹੋ ਜਾਂਦੇ ਨੇ, ਠੀਕ ਆ। ਪੈਸੇ ਪੱਖੋਂ ਵੀ ਹੋਰ ਜੋ ਬਰਬਾਦੀ, ਝੱਲਣ ਵਾਲਾ ਝੱਲ ਜਾਂਦਾ ਬਹੁਤ ਮਾੜੇ ਪਰਿਵਾਰਾਂ ਤੋਂ। ਇਹ ਚੀਜ਼ਾਂ ਨਹੀਂ ਝੱਲੀਆਂ ਜਾਂਦੀਆਂ, ਜਿਹਦਾ ਨੁਕਸਾਨ ਹੁੰਦਾ। ਮੈਂ ਉਹ ਬੰਦਿਆਂ ਨੂੰ ਉਹ ਗੱਲ ਰਾਹੀਂ ਸਿੱਖਿਆ ਦੇਣੀ ਚਾਹੁੰਦਾ ਸੀ।
ਆਹ ਗੱਲ ਵੀ ਤਾਂ ਇਹ ਹੁਣ ਮੈਂ ਇਹ ਨਹੀਂ ਦੇ ਰਿਹਾ ਵੀ ਹਾਂ ਪਿੱਛੇ ਖੜ੍ਹੇ ਹੋਇਆ ਮਾੜਾ, ਪਰ ਮਾੜੇ ਚੋਂ ਮੈਂ ਦੱਸਦਾ ਵੀ ਚੰਗੇ ਬੰਦੇ ਵੀ ਹੁੰਦੇ ਨੇ ਜਿਹਦੇ ਪਿੱਛੇ ਖੜ੍ਹ ਕੇ ਬਹੁਤ ਗੇਰ ਉਹ ਝੱਲ ਵੀ ਲੈਂਦੇ ਨੇ, ਉਹਨਾਂ ਪਿੱਛੇ ਬੰਦੇ ਤੁਰ ਕੇ ਵਗ ਵੀ ਜਾਂਦੇ ਨੇ, ਪਰ ਉਹਨਾਂ ਦੇ ਬਹੁਤ ਗੇਰ ਬੰਦੇ ਦੇ ਹਾਲਾਤ ਉਹ ਆਪਦੇ ਆਪ ਹੀ ਨਹੀਂ ਕਿਸੇ ਚੀਜ਼ ਤੇ ਖੜ੍ਹਦੇ, ਸਟੈਂਡ ਜੋਗੇ ਰਹਿੰਦੇ, ਮਾਹੌਲ ਖਰਾਬ ਹੋ ਜਾਂਦਾ। ਇਹੀ ਗੱਲਾਂ ਤੀਆਂ ਤੇ ਕੋਈ ਹੋਰ ਚੰਗੀ ਸਟੋਰੀ ਆਪਾਂ ਉਹ ਵੀ ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।